ਨਰੇਸ਼ ਧਿੰਗਾਨ, ਰਾਸ਼ਟਰੀ ਨਿਰਦੇਸ਼ਕ, ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਸ। ਅੱਜ ਸਾਰੇ ਕਾਰਤਿਕ ਬੱਗਨ, ਜਿਹੜਾ ਇੱਕ ਛੋਟਾ ਜਿਹਾ ਬੱਚਾ ਬਾਈ ਸਾਲ ਦਾ, ਉਹਦੀ ਕਾਤਲਾਂ ਨੇ ਗੋਲੀਆਂ ਮਾਰ ਕੇ ਕਤਲ ਕਰਤਾ ਔਰ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਆ, ਸਾਰਾ ਸ਼ਹਿਰ ਜਿਹੜਾ ਵਾ ਉਹਦੇ ਸੰਸਕਾਰ 'ਚ ਆਏ ਆ ਵਾ। ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ, ਉਹਨਾਂ ਨੇ ਦੁੱਖ ਵੰਡਾਇਆ, ਸ਼ਹਿਰ ਵਾਸੀਆਂ ਨੇ, ਵੱਖ-ਵੱਖ ਜਿਹੜੇ ਸਾਰੇ ਲੋਕ ਆਏ ਆ ਔਰ ਪੁਲਿਸ ਕਮਿਸ਼ਨਰ ਸਾਹਿਬ ਨੇ ਜੋ ਵਿਸ਼ਵਾਸ ਦਿਵਾਇਆ ਵਾ ਕਿ ਜਿਹੜੇ ਕਾਤਲ ਜਿੰਨੇ ਮਰਜ਼ੀ ਵੱਡੇ ਹੋਣ, ਜਿੱਥੇ ਮਰਜ਼ੀ ਲੁਕੇ ਹੋਣ, ਕੋਈ ਵੀ ਬਖਸ਼ਿਆ ਨਹੀਂ ਜਾਏਗਾ। ਇਸ ਕਰਕੇ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਆ ਵੀ ਜਿਹੜੇ ਵੀ ਦੋਸ਼ੀ ਆ, ਉਹਨਾਂ ਨੂੰ ਜਲਦ ਤੋਂ ਜਲਦ ਟਰੇਸ ਕਰਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ ਔਰ ਪੁਲਿਸ ਕਮਿਸ਼ਨਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਉਹ ਟਰੇਸ ਹੋ ਚੁੱਕੇ ਆ ਔਰ ਜਲਦੀ ਉਹ ਸਲਾਖਾਂ ਦੇ ਪਿੱਛੇ ਹੋਣਗੇ। ਮੈਂ ਇੱਕ ਵਾਰੀ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਜੈ ਵਾਲਮੀਕੀ। ਅਜੇਪਾਲ।
ਮੈਂ ਅਜੇਪਾਲ ਦਿਸਾਵਰ ਜੀ, ਭਾਰਤੀ ਜਨਤਾ ਪਾਰਟੀ ਐਸਸੀ ਮੋਰਚੇ ਦਾ ਜ਼ਿਲ੍ਹਾ ਪ੍ਰਧਾਨ ਤੇ ਭਾਰਤੀ ਵਾਲਮੀਕੀ ਧਰਮ ਸਮਾਜ ਦਾ ਭਾਰਤ ਦਾ ਕਾਰਜਕਾਰਨੀ ਮੈਂਬਰ। ਅੱਜ ਅਸੀਂ ਇੱਥੇ ਕਾਰਤਿਕ ਬੱਗਣ ਦੇ ਸੰਸਕਾਰ ਤੇ ਆਏ ਹਾਂ ਤੇ ਜਿਹੜਾ ਹਜ਼ਾਰਾਂ ਦਾ ਇਕੱਠ ਇੱਥੇ, ਯੁਵਾ ਜਿਹੜੇ ਇੱਥੇ ਇਕੱਠੇ ਹੋਏ ਆ, ਤੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਬਸ ਇਹ ਬੇਨਤੀ ਹੈ ਕਿ ਜਿਹੜੇ ਲੋਕ ਇੱਥੇ ਇਕੱਠੇ ਹੋਏ ਆ, ਇਹਨਾਂ ਦੀ ਜਿਹੜੀ ਭਾਵਨਾਵਾਂ ਨੂੰ ਦੇਖਦੇ ਹੋਏ ਜਿਹੜੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਫੜ ਕੇ, ਕਿ ਤਾਂ ਜੋ ਇੱਕ ਮਿਸਾਲ ਕਾਇਮ ਹੋ ਸਕੇ ਲੁਧਿਆਣੇ 'ਚ, ਦੁਬਾਰਾ ਕਦੀ ਕਿਸੇ ਦਲਿਤ ਦੇ ਬੱਚੇ ਤੇ ਕੋਈ ਇੱਦਾਂ ਜਿਹੜੇ ਕਾਨੂੰਨੀ ਹਰਕਤ ਕਰਕੇ, ਇੱਦਾਂ ਉੱਤੇ ਅੱਤਿਆਚਾਰ ਕਰਕੇ ਮਰਡਰ ਨਾ ਕਰ ਸਕੇ। ਧੰਨਵਾਦ।